ਤਾਂ ਮੰਮੀ ਹੁਣੀ ਆਏ ਸੀਗੇ, ਤਾਂ ਉਹਨਾਂ ਨਾਲ ਕਾਫੀ ਟਾਈਮ ਸਪੈਂਡ ਕੀਤਾ। ਉਹ ਗਏ ਚਲੇ ਸੀਗੇ, ਉਸ ਟਾਈਮ ਮੈਂ ਵਲੌਗ ਨਹੀਂ ਬਣਾਇਆਗਾ।
अरे बाप रे, ये तो धोती खोल रहा है।
ਉਦੋਂ ਮੈਂ ਤੈਨੂੰ ਤੜਕੇ ਹੀ ਕਿਹਾ ਸੀ ਵੀ ਨਾ ਘੁੰਮਣ ਜਾ, ਨਾ ਘੁੰਮਣ ਜਾ, ਤੇਰੇ ਵੱਸ ਦਾ ਰੋਗ ਹੈ ਨਹੀਂਗਾ ਘੁੰਮਣਾ। ਤੜਕੇ ਠੰਡ ਹੁੰਦੀ ਹੈ, ਬਿਨਾਂ ਜਰਾਬਾਂ ਤੋਂ ਬੂਟ ਪਾ ਲਏ, ਹੁਣ ਇਹਨੂੰ ਲੱਗਦੀ ਹੈ ਠੰਡ।
मर्यादा रखिए, थोड़ी मर्यादा रखिए।
ਹੋਵੇ ਆਖਰੀ ਸਾਹ ਤੇ ਤੇਰਾ ਨਾਂ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ sonu kaur ਤੇ mehakpreet kaur ਬਾਰੇ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ, ਸਾਰਾ ਸਾਲ ਬੰਦੇ ਨੂੰ ਮਾਰਦੇ। ਇਹ ਆ ਪਿਆ ਇੱਕ ਚਲਿੱਤਰ।
ਤੇਰੀ ਘਰ ਵਾਲੀ ਦੇ ਤਿੰਨ ਸੌ ਪੈਂਹਠ ਚਲਿੱਤਰਾਂ ਦਾ ਤਾਂ ਪਤਾ ਨਹੀਂ, ਪਰ ਤੇਰੇ 'ਚ ਪੂਰੇ ਤਿੰਨ ਸੌ ਛਿਆਹਠ ਚਲਿੱਤਰ ਆ, ਉਹ ਵੀ ਲੀਪ ਈਅਰ ਵਾਲੇ ਐਕਸਟਰਾ ਚਲਿੱਤਰ ਸਮੇਤ।
Come on, baby.
ਤੇਰੀ ਚਲਿੱਤਰ ਕਿਰਤੀ ਇਹੋ ਜਿਹੀ ਆ ਵੀ ਘਰ ਵਾਲੀ ਬਿਮਾਰ ਪਈ ਆ ਤੇ ਉਹਦੇ ਹਾਲਾਤਾਂ 'ਚੋਂ ਰੀਲਾਂ ਦਾ ਖਜ਼ਾਨਾ ਲੱਭਣ ਆਇਆ ਹੋਇਆ।
ਨੌਨਸੈਂਸ।
ਚਲਿੱਤਰਾਂ ਦਾ ਦੋਸ਼ ਘਰ ਵਾਲੀ ਨੂੰ ਬਾਅਦ 'ਚ ਦੇਈਂ, ਪਹਿਲਾਂ ਤੂੰ ਆਪਦੇ ਚਲਿੱਤਰਾਂ ਦਾ ਚੈੱਕਅਪ ਕਰਵਾ।
बात तो सही है।
ਉਦੋਂ ਮੈਂ ਤੈਨੂੰ ਤੜਕੇ ਹੀ ਕਿਹਾ ਸੀ ਵੀ ਨਾ ਘੁੰਮਣ ਜਾ, ਨਾ ਘੁੰਮਣ ਜਾ, ਤੇਰੇ ਵੱਸ ਦਾ ਰੋਗ ਹੈ ਨਹੀਂਗਾ ਘੁੰਮਣਾ। ਤੜਕੇ ਠੰਡ ਹੁੰਦੀ ਹੈ, ਬਿਨਾਂ ਜਰਾਬਾਂ ਤੋਂ ਬੂਟ ਪਾ ਲਏ, ਹੁਣ ਇਹਨੂੰ ਲੱਗਦੀ ਹੈ ਠੰਡ।
ਚੱਲ ਉਹ ਤਾਂ ਠੀਕ ਹੋ ਜੂਗੀ, ਪਰ ਜਿਹੜੀ ਤੇਰੇ ਦਿਮਾਗ ਨੂੰ ਠੰਡ ਲੱਗੀ ਆ ਉਹਦਾ ਕੋਈ ਹੱਲ ਨਹੀਂ।
ਹੁਣ ਕਹਿੰਦੀ ਧੁੱਪ 'ਚ ਵੀ ਮੈਨੂੰ ਕਾਂਬਾ ਚੜੀ ਜਾਂਦਾ, ਧੁੱਪੇ ਪਈ ਨੂੰ ਵੀ। ਆ ਦੇਖੋ ਇੱਧਰ ਸੂਰਜ ਆਈ ਜਾਂਦਾ ਨਾ, ਤੇ ਤਾਂ ਵੀ ਕਹਿੰਦੀ ਹੈ ਮੈਨੂੰ ਕਾਂਬਾ ਚੜੀ ਜਾਂਦਾ, ਕਾਂਬਾ ਚੜੀ ਜਾਂਦਾ।
ਘਰ ਵਾਲੀ ਨੂੰ ਕਾਂਬੇ ਦਾ ਤਾਪ ਚੜਿਆ ਤੇ ਬੰਦੇ ਨੂੰ ਕੈਮਰੇ ਦਾ। ਵੀ ਦੱਸ, ਜੇ ਉਹਨੂੰ ਕਾਂਬਾ ਲੱਗਦਾ ਤਾਂ ਉਹਨੂੰ ਦਵਾਈ ਦਵਾ ਕਿ ਉਹਦਾ ਬੁਖਾਰ ਲਾਈਕ ਤੇ ਕਮੈਂਟ ਨਾਲ ਥੱਲੇ ਆ ਜਾਣਾ। ਲੋਕਾਂ ਨੂੰ ਤਾਂ ਜਨਾਨੀ ਦੇ ਬੁਖਾਰ ਬਾਰੇ ਐਂ ਦੱਸਣ ਲੱਗਿਆ ਜਿਵੇਂ ਲੋਕਾਂ ਨੇ ਇਹਨਾਂ ਦੇ ਘਰੇ ਐਂਬੂਲੈਂਸ ਭੇਜਣੀ ਹੋਵੇ।
ਤੇ ਤੈਨੂੰ ਮੈਂ ਤੜਕੇ ਕਿਹਾ ਸੀ ਨਾ ਜਾ ਮੇਰੇ ਨਾਲ ਘੁੰਮਣ। ਉਹ ਫੁੰਗਰ ਫੁੰਗਰ ਕੇ ਤਾਂ ਮਿੰਟ 'ਚ ਹੀ ਤਿਆਰ ਹੋ ਜਾਣੀ, ਮੈਂ ਵੀ ਜਾਊਂਗੀ ਦੌੜ ਲਾਉਣ ਤੁਹਾਡੇ ਨਾਲ। ਤੜਕੇ ਵੀ ਜਾਏਂਗੀ ਫਿਰ?
ਦੱਸ, ਦੌੜ ਲਾਉਣ ਨੂੰ ਇਹ ਮਿਲਖਾ ਸਿੰਘ ਆ, ਲੱਗਦਾ ਇਹਨੇ ਆਏਂ ਨਹੀਂ ਹਟਣਾ, ਇਹ ਓਲੰਪਿਕ ਜਿੱਤ ਕੇ ਹੀ ਹਟੂਗੀ।
ਢਿੱਲੀ ਹੋ ਗਈ ਹੁਣ, ਢਿੱਲੀ। ਢਿੱਲੀ ਕਾਹਦੀ ਆ, ਕੰਮ ਤੋਂ ਬੱਚਾ ਥਾ। ਚਲੋ ਗੋਲੀ ਗਾਲੀ ਦੇ ਕੇ ਬਹਾਲ ਹੋ ਜੂਗੀ।
ਕੰਮ ਤੋਂ ਬਚਤ ਦਾ ਤਾਂ ਪਤਾ ਨਹੀਂ, ਪਰ ਇਹ ਕੁਛ ਵੀ ਕਰ ਲੇ, ਇਹਦੀ ਕੈਮਰੇ ਤੋਂ ਬਚਤ ਨਹੀਂ ਹੋ ਸਕਦੀ। ਮੰਜੇ 'ਚ ਪਈ ਤੋਂ ਵੀ ਕੰਟੈਂਟ ਕੱਢੀ ਜਾਂਦਾ। ਕਦੇ ਆਪਦੀ ਵੀਡੀਓ ਵੀ ਬਣਾ ਲਿਆ ਕਰ, ਕਿ ਡਰ ਲੱਗਦਾ ਕਿ ਲੋਕ ਅਨਫੋਲੋ ਨਾ ਕਰ ਦੇਣ? ਉਹ ਤੇਰੀ ਜਨਾਨੀ ਆ, ਕੋਈ ਏਟੀਐਮ ਕਾਰਡ ਥੋੜੀ ਆ ਵੀ ਜਿਹੜਾ ਸਾਰਾ ਦਿਨ ਉਹਨੂੰ ਹੀ ਸਵਾਈਪ ਕਰਦਾ ਰਹਿਣਾ।
ये बड़ी अच्छी बात कही आप।
Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਸਮਾਨ ਫਾਈਨਲੀ ਆ ਚੁੱਕਿਆ ਸੀਗਾ ਤੇ ਤੁਸੀਂ ਰਸੋਈ ਦੇਖ ਸਕਦੇ ਹੋ, ਰਸੋਈ ਦਾ ਹਾਲ ਕੀ ਹੈ। ਤਾਂ ਆਪਾਂ ਰਸੋਈ ਦੀ ਸਫਾਈ ਕਰਨੀ ਹੈ, ਜਿੰਨੇ ਕੁ ਸਮਾ ਆਪਣਾ ਸਮਾਨ ਰੱਖਣਾ ਹੈ ਤਾਂ ਸਫਾਈ ਕਰਨੀ ਜ਼ਰੂਰੀ ਹੈ।
ਰਸੋਈ ਦੀ ਸਫਾਈ ਪਿੱਛੇ ਤਾਂ ਐਂ ਪਈ ਆ ਜਿਵੇਂ ਮੁਲਕਾਂ ਦਾ ਮਾਮਲਾ ਹੋਵੇ। ਚਾਰ ਫੁੱਟ ਦੀ ਰਸੋਈ ਨਹੀਂ ਤੇ ਡੇਢ ਮਹੀਨੇ ਦੀ ਸਾਫ਼ ਕਰਨ ਲੱਗੀ ਆ। ਵਿੱਚ ਦੀ ਨਾਨਕਿਆਂ ਦਾਦਕਿਆਂ ਦੇ ਤਿੰਨ ਚਾਰ ਘਰ ਸਾਫ਼ ਹੋ ਗਏ, ਪਰ ਇਹਦੀ ਰਸੋਈ ਨਹੀਂ ਸਾਫ਼ ਹੋਈ। ਹਜੇ ਵੀ ਐਂ ਕਹਿੰਦੀ ਆ ਵੀ ਜਿੱਥੇ ਜਿੱਥੇ ਸਮਾਨ ਰੱਖਣਾ ਉੱਥੋਂ ਉੱਥੋਂ ਰਸੋਈ ਸਾਫ਼ ਕਰਨੀ ਜ਼ਰੂਰੀ ਆ। ਵੀ ਦੱਸ ਇਹ ਮੈਸ ਆ, ਗੈਸ ਸਟੋਵ ਤਾਂ ਮਸਾਂ ਰੱਖਿਆ ਜਾਣਾ ਇੱਥੇ।
ਵੈਸੇ ਤਾਂ ਅਸੀਂ ਚੇਂਜ ਕਰਨਾ ਹੈ ਰੂਮ, ਪਰ ਜਿੰਨਾ ਟਾਈਮ ਵੀ ਅਸੀਂ ਇੱਥੇ ਰਹਿ ਰਹੇ ਹਾਂ ਓਨਾ ਟਾਈਮ ਤਾਂ ਸਫਾਈ ਕਰਨਾ, ਚਾਹੇ ਖਾਣਾ ਬਣਾਉਣਾ ਤਾਂ ਜ਼ਰੂਰੀ ਹੈ।
ਜਿੰਨਾ ਟਾਈਮ ਤੂੰ ਰਸੋਈ ਦੀ ਸਫਾਈ ਤੇ ਐਕਸਪਲੇਨੇਸ਼ਨ ਦਿੰਦੀ ਨੇ ਲਾਤਾ, ਇੰਨੇ ਟਾਈਮ 'ਚ ਤਾਂ ਤਿੰਨ ਵਾਰੀ ਸਾਫ਼ ਹੋ ਜਾਣੀ ਸੀ।
ਇੱਕ ਟੈਨਸ਼ਨ ਸੋਲਵ ਹੋ ਗਈ ਹੈ ਕਿ ਬਾਹਰ ਦਾ ਖਾਣਾ ਹੁਣ ਨਹੀਂ ਖਾਣਾ, ਘਰੇ ਹੀ ਬਣਾਵਾਂਗੇ। ਤਾਂ ਮੰਮੀ ਹੁਣੀ ਆਏ ਸੀਗੇ ਤਾਂ ਉਹਨਾਂ ਨਾਲ ਕਾਫੀ ਟਾਈਮ ਸਪੈਂਡ ਕੀਤਾ, ਉਹ ਗਏ ਚਲੇ ਸੀਗੇ, ਉਸ ਟਾਈਮ ਮੈਂ ਵਲੌਗ ਨਹੀਂ ਬਣਾਇਆਗਾ।
ਲਓ ਜੀ, ਮੰਮੀ ਟਾਈਮ ਸਪੈਂਡ ਕਰਕੇ ਗਈ, ਨਾਲੇ ਆਪਦੀ ਧੀ ਨੂੰ ਦਾਜ ਦੇ ਕੇ ਗਈ। ਇੱਕ ਪਾਸੇ ਤਾਂ ਤੁਹਾਡੀਆਂ ਸਫਾਈਆਂ ਆਈ ਜਾਂਦੀਆਂ ਕਿ ਸਾਡਾ ਮਹਿਕ ਦੇ ਨਾਲ ਕੋਈ ਰਿਸ਼ਤਾ ਨਹੀਂ। ਮਾਮਾ ਤੁਹਾਡਾ ਕਹਿੰਦਾ ਕਿ ਨਾ ਤਾਂ ਮਹਿਕ ਦੇ ਨਾਲ ਸਾਡਾ ਕੋਈ ਰਿਸ਼ਤਾ ਤੇ ਨਾ ਮੇਰੀ ਭੈਣ ਦਾ, ਤੇ ਇੱਧਰ ਧੀ ਰਾਜ ਖੋਲੀ ਜਾਂਦੀ ਆ ਕਿ ਮਾਂ ਤਾਂ ਮੇਰੀ ਖੁਦ ਮੈਨੂੰ ਸਮਾਨ ਦੇ ਕੇ ਗਈ ਆ।
ਗਾਇਸ, ਦੇਖ ਸਕਦੇ ਹੋ, ਰਸੋਈ ਦੀ ਸਫਾਈ ਕਰਨੀ ਹੈ। ਇਸ ਤਰ੍ਹਾਂ ਦਾ ਹਾਲ ਹੋਇਆ ਪਿਆ ਆ। ਤਾਂ
ਕਰਨੀ ਪੈਣੀ ਹੈ ਤੇ ਆਪਣਾ ਪਾਣੀ ਚੱਲ ਜਾਏਗਾ ਉਧਰ।
ਹੂੰ।
ਚਲੋ ਚਲੋ।
ਸੋ ਗਾਇਸ, ਦੇਖ ਸਕਦੇ ਹੋ ਤੁਸੀਂ, ਇਸ ਦੇ ਵਿੱਚ ਮੈਂ ਥੋੜੀ ਜਿਹੀ ਸਰਫ ਪਾਉਂਗੀ। ਸਾਫ਼ ਕਰਦੇ ਹਾਂ ਅੱਛੀ ਤਰ੍ਹਾਂ।
ਪਹਿਲਾਂ ਪਾਣੀ ਮਾਰ ਲੈ।
ਫਿਰ ਇਸ ਨੂੰ ਨਾ ਪਾਣੀ ਨਾਲ ਵਾਸ਼ ਕਰਦੇ ਹਾਂ ਤੇ ਉਹ ਛੋਟੇ ਛੋਟੇ ਕੀੜੇ ਆ।
ਓਹੋ, ਸਫਾਈ ਬਾਹਲੀ ਜਗ੍ਹਾ ਤੇ ਕਰਨੀ ਆ, ਵਿਉਂਤ ਆਉਂਦੀ ਨਹੀਂ ਵੀ ਕਿਵੇਂ ਕਰੀਏ। ਕਦੋਂ ਦੇ ਸਕੀਮਾਂ ਤਾਂ ਐਂ ਬਣਾਉਣ ਲੱਗਿਆ ਜਿਵੇਂ ਰਸੋਈ ਨਹੀਂ, ਪੰਜਾਬ ਸਰਕਾਰ ਦੀ ਨਵੀਂ ਯੋਜਨਾ ਲਾਂਚ ਕਰਨੀ ਹੋਵੇ। ਐਦਾਂ ਸਾਫ਼ ਕਰ ਲਈਏ, ਉਦਾਂ ਸਾਫ਼ ਕਰ ਲਈਏ, ਪਹਿਲਾਂ ਸੁੱਕਾ ਕੱਪੜਾ ਮਾਰ ਲਈਏ, ਪਹਿਲਾਂ ਪਾਣੀ ਡੋਲ੍ਹ ਲਈਏ। ਉਹ ਪਾਗਲੋ, ਕੱਪੜਾ ਹੀ ਮਾਰਨਾ, ਜੰਗ ਤਾਂ ਨਹੀਂ ਜਿੱਤਣੀ। ਵਿਆਹ ਤਾਂ ਐਂ ਕਰਾ ਲਿਆ ਜਿਵੇਂ ਪਬਜੀ 'ਚ ਸਟਾਰਟ ਨੱਪਣਾ ਹੋਵੇ। ਹੁਣ ਘਰ ਦੀ ਜ਼ਿੰਮੇਵਾਰੀ ਦੋਵਾਂ ਤੋਂ ਚੱਕੀ ਨਹੀਂ ਜਾਂਦੀ। ਕਦੇ ਰੋਟੀ ਬਣਾਉਣ ਪਿੱਛੇ ਇੱਕ ਦੂਜੇ ਨਾਲ ਲੜੀ ਜਾਂਦੇ ਆ ਤੇ ਕਦੇ ਸਫਾਈ ਪਿੱਛੇ। ਵੀ ਦੱਸੋ, ਤੁਹਾਡੇ ਹੱਥ ਦੁਬਈ ਵਾਲਾ ਪ੍ਰੋਜੈਕਟ ਆਇਆ, ਇੱਕ ਕਮਰਾ ਉਹੀ ਤੁਹਾਡੇ ਤੋਂ ਸਾਫ਼ ਨਹੀਂ ਹੁੰਦਾ।
ਮੈਂ ਨਾ ਆਪਣਾ ਸਾਫ਼ ਕਰ ਚੁੱਕੀ ਹਾਂ ਤੇ ਉੱਪਰੋਂ ਥੋੜਾ ਥੋੜਾ ਸੁੱਕ ਰਿਹਾ ਹੈ, ਬਾਕੀ ਇੱਥੇ ਸੁ ਗਿੱਲਾ, ਇੱਥੇ ਸਵਿਚ ਵੀ ਹੈ, ਇੱਕ ਵਾਰੀ ਤਾਂ ਸੁੱਕ ਜਾਏਗਾ ਹੌਲੀ ਹੌਲੀ ਕਰਕੇ। ਦੇਖ ਸਕਦੇ ਹੋ ਮੈਂ ਬਰਤਨ ਜੋੜ ਰਹੀ ਹਾਂ।
ਲੋਕ ਭਾਂਡੇ ਰੱਖਦੇ ਆ ਜਾਂ ਚਿਣਦੇ ਆ ਤੇ ਇਹ ਜੋੜਦੀ ਆ। ਇਹ ਸਿਰਫ ਭਾਂਡੇ ਹੀ ਨਹੀਂ ਜੋੜਦੀ, ਇਹ ਕੱਪੜੇ ਵੀ ਜੋੜਦੀ ਆ।
Come on, baby.
ਜੇ ਕਿਸੇ ਦੇ ਟੁੱਟੇ ਭਾਂਡੇ ਹੋਣ ਜਾਂ ਫਟੇ ਕੱਪੜੇ ਹੋਣ ਤਾਂ ਇਹਦੇ ਤੋਂ ਜੜਾ ਲਿਓ। ਸਮਝ ਨਹੀਂ ਆਉਂਦੀ ਵੀ ਇਹਨੂੰ ਪੰਜਾਬੀ ਸੱਚੀਓ ਹੀ ਨਹੀਂ ਆਉਂਦੀ ਹੋਣੀ ਕਿ ਵਲੌਗ ਦੇ ਵਿੱਚ ਕੂਲ ਬਣਨ ਦੀ ਮਾਰੀ ਇਹ ਸਭ ਕੁਝ ਕਰਦੀ ਆ।
ਬੰਦ ਕਰ ਰਿਹਾ ਉਹ, ਬੰਦ ਕਰ ਦਿਓ,
ਕੈਮਰਾ।
ਕੈਮਰਾ ਰੱਖ ਦਿਓ ਇੱਕ ਵਾਰੀ ਬੰਦ ਕਰ। ਗਾਇਜ਼, ਉਹਨਾਂ ਟਾਈਮ ਉੱਥੋਂ ਉਨੀ ਉਨੀ ਜਗ੍ਹਾ ਸੁੱਕ ਜੂਗੀ ਜਿੰਨੀ ਜਿੰਨੀ ਮੈਂ ਧੋਤੀ ਸੀਗੀ। ਤਾਂ ਉਸ ਤੋਂ ਬਾਅਦ ਆਪਣਾ ਸਮਾਨ ਜੋੜ ਦਿੱਤਾ, ਜਿਹੜੇ ਬਰਤਨ ਸੀ ਉਹ ਮੈਂ ਜੋੜ ਦਿੱਤੇ। ਹਜੇ ਕੁਝ ਪਲੇਟਾਂ ਨੇ, ਉਹ ਮੈਂ ਅਲਮੀਰਾ ਦੇ ਵਿੱਚ ਰੱਖ ਦਿੱਤੀਆਂ। ਬਾਕੀ ਜਿਹੜਾ ਸਮਾਨ ਜਿਵੇਂ ਸੌਦੇ ਵਾਲਾ ਸਮਾਨ ਕਹਿ ਸਕਦੇ ਹਾਂ, ਖਾਣ ਪੀਣ ਵਾਲਾ, ਬਣਾਉਣ ਵਾਲਾ, ਅਲਮੀਰਾ ਦੀ ਇੱਕ ਸਾਈਡ, ਇੱਧਰਲੀ ਸਾਈਡ ਦੇਖ ਸਕਦੇ ਹੋ ਤੁਸੀਂ, ਇੱਧਰਲੀ ਸਾਈਡ ਤੇ ਜਿੱਦਾਂ ਸਾਡਾ ਸਮਾਨ ਪਰਸਨਲੀ ਕੱਪੜੇ ਵਗੈਰਾ, ਸ਼ੂਜ਼ ਵਗੈਰਾ ਸਭ ਕੁਝ ਇੱਕ ਇੱਧਰਲੀ ਸਾਈਡ ਰੱਖਤੇ, ਇੱਧਰ ਸਾਰਾ ਰਸੋਈ ਵਾਲਾ ਸਮਾਨ ਰੱਖੂੰਗੀ, ਹਨਾ।
ਓਕੇ, ਤਾਂ ਮੰਮੀ ਤਾਂ ਸਾਰਾ ਸਮਾਨ ਦੇ ਹੀ ਗਈ ਸੀ। ਉਹ ਤਾਂ ਵਿਚਾਰੀ ਦੀ ਕਿਸਮਤ ਮਾੜੀ ਸੀ ਕਿ ਮੈਰਿਜ ਸਰਟੀਫਿਕੇਟ ਹੈ ਨਹੀਂ ਸੀ ਤੇ ਇਹਨਾਂ ਨੂੰ ਇਹ ਕਮਰਾ ਛੱਡ ਕੇ ਭੱਜਣਾ ਪਿਆ। ਪਹਿਲੇ ਦਿਨ ਸਫਾਈ ਕਰਕੇ ਅਲਮਾਰੀ ਦੇ ਵਿੱਚ ਸਮਾਨ ਚਿਣਿਆ ਤੇ ਦੂਜੇ ਦਿਨ ਫਰਾਰ ਹੋਣਾ ਪਿਆ। ਵਾਕਈ ਸਫਾਈ ਕੀਤੀ ਵੀ ਐਵੇਂ ਗਈ।
ਪਹਿਲਾਂ ਨਾ ਕਾਲੋ ਨੇ ਇੱਕ ਪ੍ਰਮੋਸ਼ਨ ਕੀਤੀ ਸੀ ਕਿਸੇ ਪਖੰਡੀ ਬਾਬੇ ਦੀ। ਉਹ ਬਾਬਾ ਸੀਗਾ ਮੈਨੂੰ ਲੱਗਦਾ ਰਾਜਸਥਾਨ ਦਾ ਕੋਈ ਕਾਲਾ ਬਾਬਾ, ਇਦਾਂ ਉਹਦਾ ਨਾਮ ਸੀਗਾ। ਤੇ ਉਹ ਬਾਬੇ ਦੀ ਕਾਲੋ ਨੇ ਪ੍ਰਮੋਸ਼ਨ ਕੀਤੀ ਰੀਅਲ ਦੇ ਵਿੱਚ, ਤੇ ਕਾਲੋ ਦੇ ਮਗਰ ਲੱਗ ਕੇ ਇੱਕ ਬੰਦੇ ਨੇ ਉਹ ਬਾਬੇ ਨਾਲ ਕੰਟੈਕਟ ਕੀਤਾ। ਉਹ ਬਾਬੇ ਉਹੀ ਸੀਗੇ ਮਤਲਬ ਜਿਹੜੇ ਕਹਿੰਦੇ ਹੁੰਦੇ ਆ ਤੁਹਾਡੇ ਘਰ 'ਚ ਕੋਈ ਸਮੱਸਿਆ ਹੈ, ਤੁਹਾਡੀ ਨੌਕਰੀ ਨਹੀਂ ਲੱਗਦੀ, ਤੁਹਾਡਾ ਬਾਹਰ ਜਾਣ ਦਾ ਕੰਮ ਨਹੀਂ ਬਣਦਾ, ਤੁਹਾਡਾ ਤਲਾਕ ਹੈ, ਤੁਹਾਡੇ ਪਿਆਰ ਦੀ ਸਮੱਸਿਆ, ਇਦਾਂ ਸੀਗਾ। ਤੇ ਉਹ ਬਾਈ ਕਾਲੋ ਦੇ ਮਗਰ ਲੱਗ ਗਿਆ। ਉਹਨੂੰ ਐ ਸੀਗਾ ਵੀ ਸੱਚੀ ਹੋਊਗੀ ਕਾਲੋ ਦੀ ਗੱਲ ਵੀ ਜਿਵੇਂ ਇਹ ਕਹੀ ਜਾਂਦੀ ਹੈ। ਉਹ ਬਾਈ ਨੇ ਬਾਬੇ ਨਾਲ ਕੰਟੈਕਟ ਕੀਤਾ। ਪਹਿਲਾਂ ਤਾਂ ਬਾਬਾ ਉਹਦੇ ਨਾਲ ਵਧੀਆ ਗੱਲਬਾਤ ਕਰੀ ਗਿਆ ਤੇ ਬਾਬੇ ਨੇ ਗੱਲਾਂ ਗੱਲਾਂ ਕਰਦੇ ਕਰਦੇ ਉਹ ਤੋਂ ਪੰਜ ਹਜ਼ਾਰ ਰੁਪਏ ਮੰਗ ਲਿਆ। ਬਾਬਾ ਲਾਰੇ ਲਾਈ ਗਿਆ ਤੇ ਜਦੋਂ ਉਹ ਮੁੰਡੇ ਨੇ ਮੈਸੇਜ ਕਰਨੇ, ਫੋਨ ਕਰਨੇ ਜ਼ਿਆਦੇ ਕਰਤੇ, ਬਾਬੇ ਨੂੰ ਜ਼ਿਆਦੇ ਫੋਨ ਕਰਨ ਲੱਗ ਗਿਆ, ਉਹ ਬਾਬਾ ਫਿਰ ਬਾਈ ਨੂੰ ਕਰ ਗਿਆ ਬਲੌਕ।
ਤੇ ਫਿਰ ਜਦੋਂ ਸੋਨੂ ਦੇ ਫੈਨ ਨੇ ਸੋਨੂ ਨਾਲ ਗੱਲ ਕਰਨੀ ਚਾਹੀ ਕਿ ਜਿਹੜੇ ਬਾਬੇ ਦੀ ਤੁਸੀਂ ਪ੍ਰਮੋਸ਼ਨ ਕੀਤੀ ਸੀ ਉਹਨੇ ਮੇਰਾ ਪੰਜ ਹਜ਼ਾਰ ਰੁਪਈਆ ਖਾ ਲਿਆ, ਤਾਂ ਫਿਰ ਸੋਨੂ ਨੇ ਕੀ ਕੀਤਾ? ਉਹਨੇ ਵੀ ਕਰਤਾ ਆਪਦੇ ਫੈਨ ਨੂੰ ਬਲੌਕ। ਇਹੋ ਜਿਹੇ ਵਲੌਗਰਸ ਨਾ ਪਹਿਲਾਂ ਵੀਡੀਓਜ਼ ਦੇ ਵਿੱਚ ਰੋਂਦੇ ਆ ਵੀ ਸਾਨੂੰ ਸਪੋਰਟ ਕਰੋ, ਤੇ ਜਦੋਂ ਲੋਕ ਸਪੋਰਟ ਕਰਨ ਲੱਗ ਜਾਂਦੇ ਆ ਫਿਰ ਇਹਨਾਂ ਨੂੰ ਉਸ ਪੈਸੇ ਤੇ ਸਬਰ ਨਹੀਂ ਆਉਂਦਾ। ਆਹ ਸੋਨੂ ਕੌਰ ਜਿੰਨੀਆਂ ਵੀ ਪ੍ਰਮੋਸ਼ਨਸ ਕਰਦੀ ਆ ਸਾਰੀਆਂ ਫੇਕ, ਬੈਟ ਗੇਮਸ ਦੀਆਂ, ਬਾਬਿਆਂ ਦੀਆਂ। ਇਹ ਫੇਕ ਗੇਮਸ ਤੇ ਫੇਕ ਬਾਬਿਆਂ ਦੀ ਪੀਆਰ ਮੈਨੇਜਰ ਬਣੀ ਫਿਰਦੀ ਆ। ਫੇਕ ਬਾਬੇ ਨੇ ਪੈਸੇ ਖਾਦੇ ਤੇ ਫੇਕ ਵਲੌਗਰ ਨੇ ਫੈਨ ਨੂੰ ਖਾਦਾ, ਤੇ ਇਹ ਆਪਦੇ ਆਪ ਵਿੱਚ ਇਨਫਲੂਐਂਸਰਸ ਬਣੇ ਫਿਰਦੇ ਆ। ਕੀ ਬੰਦਾ ਇਹਨਾਂ ਨੂੰ ਇਨਫਲੂਐਂਸਰ ਕਵੇ? ਇਹਨਾਂ ਨੇ ਫੇਕ ਪ੍ਰਮੋਸ਼ਨਸ ਕਰ ਕਰਕੇ ਡਿਜੀਟਲ ਲੁੱਟ ਮਚਾਈ ਪਈ ਆ। ਵੀ ਜੇ ਤੁਸੀਂ ਪ੍ਰਮੋਸ਼ਨਸ ਕਰਨੀਆਂ ਹੀ ਆ, ਤੁਹਾਨੂੰ ਵਲੌਗਿੰਗ ਦੇ ਵਿੱਚ ਜਾਂ ਮਿਹਨਤ ਵਾਲੇ ਕੰਟੈਂਟ ਤੋਂ ਡਰ ਲੱਗਦਾ ਤਾਂ ਐਟਲੀਸਟ ਪ੍ਰਮੋਸ਼ਨ ਕਰਨ ਤੋਂ ਪਹਿਲਾਂ ਵੈਰੀਫਾਈ ਤਾਂ ਕਰ ਲਿਆ ਕਰੋ ਵੀ ਜਿਹਦੀ ਪ੍ਰਮੋਸ਼ਨ ਕਰਨ ਲੱਗੇ ਆ ਉਹ ਸੱਚਾ ਹੈਗਾ ਵੀ ਆ ਕਿ ਨਹੀਂ। ਕੈਨੇਡਾ ਸਨੇਹਾ ਕਟਿਆਲ ਨੇ ਵੀ ਨਾ ਐਵੇਂ ਹੀ ਫੇਕ ਪ੍ਰਮੋਸ਼ਨ ਕੀਤੀ ਸੀ ਤੇ ਉਹਨੂੰ ਉਹਦਾ ਖਮਿਆਜ਼ਾ ਭੁਗਤਣਾ ਪਿਆ। ਤੇ ਕਿਤੇ ਤੁਹਾਡੇ ਨਾਲ ਵੀ ਇਹ ਨਾ ਹੋਵੇ ਵੀ ਥੋੜੇ ਜਿਹੇ ਲਾਲਚ ਪਿੱਛੇ ਵੱਡਾ ਨੁਕਸਾਨ ਕਰਵਾ ਲਓ। ਤੇ ਬਾਕੀ ਆਡੀਅੰਸ ਨੂੰ ਵੀ ਚਾਹੀਦਾ ਵੀ ਜੇ ਕੋਈ ਬਲੌਗਰ ਬਾਬਿਆਂ, ਤੰਤਰ ਮੰਤਰ, ਚਮਤਕਾਰਾਂ ਜਾਂ ਗੇਮਾਂ ਤੋਂ ਪੈਸੇ ਕਮਾਉਣ ਦੀ ਪ੍ਰਮੋਸ਼ਨ ਕਰੇ ਤਾਂ ਉਹਨਾਂ ਦੀਆਂ ਵੀਡੀਓਜ਼ ਤੇ ਭਰੋਸਾ ਨਾ ਕਰਿਆ ਕਰੋ, ਕਿਉਂਕਿ ਜੇ ਇਦਾਂ ਹੀ ਪ੍ਰੋਬਲਮ ਸੋਲਵ ਹੁੰਦੀਆਂ ਹੁੰਦੀਆਂ ਤੇ ਗੇਮਾਂ ਤੋਂ ਕਮਾਈਆਂ ਹੁੰਦੀਆਂ ਤਾਂ ਵਲੌਗਰਾਂ ਦੇ ਆਪਦੇ ਕੋਲੇ ਕੋਠੀਆਂ ਕਾਰਾਂ ਹੁੰਦੀਆਂ, ਉਹ ਐਵੇਂ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਪਿੱਛੇ ਇਦਾਂ ਪ੍ਰਮੋਸ਼ਨਸ ਨਾ ਕਰਦੇ ਫਿਰਦੇ। ਤੇ ਬਾਕੀ ਜੇ ਇਦਾਂ ਹੀ ਚੱਲਦਾ ਰਿਹਾ, ਤੁਸੀਂ ਇਹਨਾਂ ਤੇ ਐਵੇਂ ਯਕੀਨ ਕਰਦੇ ਰਹੇ ਤਾਂ ਤੁਹਾਡੇ ਪੈਸੇ ਤੋਂ ਬਾਬਿਆਂ ਤੇ ਵਲੌਗਰਾਂ ਦੇ ਜ਼ਰੂਰ ਘਰ ਪੈ ਜਾਣਗੇ। ਇਹਨਾਂ ਪਿੱਛੇ ਲੱਗ ਕੇ ਬੇਵਕੂਫ ਨਾ ਬਣੋ, ਆਪਦੇ ਪੈਸੇ ਵੀ ਬਚਾਓ ਤੇ ਆਪਦੇ ਦਿਮਾਗ ਦੀ ਸੈਟਿੰਗ ਵੀ ਸਹੀ ਰੱਖੋ। ਬਹੁਤ ਸਾਰੇ ਲੋਕ ਭੋਲੇ ਭਾਲੇ ਆ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਬਾਰੇ, ਇਹਨਾਂ ਚਲਾਕੀਆਂ ਬਾਰੇ ਪਤਾ ਹੀ ਨਹੀਂ, ਤੇ ਉਹ ਅੱਖਾਂ ਮੀਚ ਕੇ ਇਹਨਾਂ ਵਲੌਗਰਾਂ ਤੇ ਯਕੀਨ ਕਰ ਲੈਂਦੇ ਆ। ਬਾਕੀ ਹੋ ਸਕੇ ਤਾਂ ਚੰਗੀਆਂ ਚੀਜ਼ਾਂ ਤੇ ਟੈਲੈਂਟ ਨੂੰ ਪ੍ਰਮੋਟ ਕਰਿਆ ਕਰੋ।
ਨਾ ਕਿ ਇਹਨਾਂ ਸਿੰਪਥੀ ਕਾਰਡ ਖੇਡਣ ਵਾਲਿਆਂ ਨੂੰ।
ਹੋਵੇ ਆਖਰੀ ਸਾਹ ਤੇ ਤੇਰਾ ਨਾਂ, ਬੈਠੀ ਕੋਲ ਮੇਰੇ ਤੂੰ ਹੋਵੇਂ।
ਵਲੌਗਰ ਜੇ ਕੰਮ ਨਾ ਕਰਨ ਤਾਂ ਘੱਟੋ ਘੱਟ ਆਪਦੀ ਸ਼ਕਲ ਤਾਂ ਅਪਡੇਟ ਕਰ ਲਿਆ ਕਰਨ। ਉਵੇਂ ਹੀ ਸਵੇਰੇ ਸਵੇਰੇ ਮੂੰਹ ਚੱਕ ਕੇ ਸੋਸ਼ਲ ਮੀਡੀਆ ਤੇ ਆ ਜਾਂਦੇ ਆ। ਕਿਉਂ ਹਾਰਰ ਕਰੈਕਟਰ ਵਾਲੀ ਵਾਈਬ ਦੇ ਕੇ ਲੋਕਾਂ ਨੂੰ ਹਾਰਟ ਅਟੈਕ ਕਰਵਾਉਣਾ? ਸ਼ਕਲ ਇਹੋ ਜਿਹੀ ਬਣਾਈ ਹੈ ਜਿਵੇਂ ਪਾਗਲਖਾਨੇ ਚੋਂ ਭੱਜ ਕੇ ਆਈ ਹੋਵੇ, ਤੇ ਸੁੱਤੇ ਉੱਠੇ ਉਵੇਂ ਰੀਲਾਂ ਅਪਲੋਡ ਕਰੀ ਜਾਂਦੇ ਆ। ਤੇ ਮੈਂ ਉਹਨਾਂ ਲੋਕਾਂ ਦਾ ਟੇਸਟ ਵੇਖ ਕੇ ਹੈਰਾਨ ਆ ਜਿਹੜੇ ਇਹਨਾਂ ਦੀਆਂ ਰੀਲਾਂ ਤੇ ਇੰਨੇ ਇੰਨੇ ਲਾਈਕ ਕਰ ਦਿੰਦੇ ਆ।
ਹੈਂ, ਜਦੋਂ ਜਾਵਾਂ ਇਸ ਦੁਨੀਆ ਤੋਂ, ਤੇਰਾ ਮੇਰੇ ਵੱਲ ਮੂੰਹ ਹੋਵੇ।
ਜੇ ਇਹੋ ਜਿਹੀ ਹਾਲਤ 'ਚ ਮੂੰਹ ਕਰ ਲਿਆ ਤਾਂ ਕਫਨ ਵੀ ਕੰਬ ਜੂਗਾ, ਮਰਿਆ ਬੰਦਾ ਵੀ ਜਿਉਂਦਾ ਹੋ ਕੇ ਦੁਬਾਰਾ ਮੂੰਹ ਘੁਮਾ ਲੇ। ਕੈਮਰੇ ਸਾਹਮਣੇ ਆਉਣ ਤੋਂ ਪਹਿਲਾਂ ਘੱਟੋ ਘੱਟ ਮੂੰਹ ਤਾਂ ਧੋ ਲਿਆ ਕਰੋ, ਸਿਰ ਦੇ ਵਾਲ ਤਾਂ ਸੈੱਟ ਕਰ ਲਿਆ ਕਰੋ। ਲੋਕਾਂ ਨੂੰ ਇੰਨੀ ਓਰੀਜਨੈਲਿਟੀ ਵੀ ਨਹੀਂ ਚਾਹੀਦੀ ਜਿੰਨੀ ਤੁਸੀਂ ਸਵੇਰ ਦੀ ਆਫਤ ਵਾਂਗ ਕੈਮਰੇ ਤੇ ਦਿਖਾ ਦਿੰਦੇ ਆ। ਬੇਸਿਕ ਮੇਨਟੇਨੈਂਸ ਤਾਂ ਕਰ ਲਿਆ ਕਰੋ। ਬਾਕੀ ਗਾਇਸ, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।